Sunam Alert ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਾਬਕਾ ਨਗਰ ਕੌਂਸਲ ਯਾਦਵਿੰਦਰ ਐਮਸੀ ਦੇ ਨਿਰਮਾਣ ਦੇ ਘਰ ਤੋਂ, ਜਿੱਥੇ ਕਿ ਅੱਜ ਉਹ ਹੁਣ ਜੁਆਇਨ ਕਰ ਰਹੇ ਨੇ। ਕੈਬਨਿਟ ਮੰਤਰੀ ਅਮਨ ਅਰੋੜਾ ਜੀ ਪਹੁੰਚ ਚੁੱਕੇ ਨੇ। ਤੁਸੀਂ ਲਾਈਵ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਯਾਦਵਿੰਦਰ ਨਿਰਮਾਣ ਦੇ ਘਰੇ ਨੇ ਜਿਹੜਾ ਪਹੁੰਚ ਚੁੱਕੇ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਅੱਜ ਜੁਆਇਨਿੰਗ ਹੈ ਯਾਦਵਿੰਦਰ ਨਿਰਮਾਣ ਦੀ ਆਮ ਆਦਮੀ ਪਾਰਟੀ ਦੇ ਵਿੱਚ।
ਸਾਹਮਣੇ ਦੇਖੋ ਸਾਰੇ ਹੀ।
ਅੰਦਰ ਕਰੀਏ, ਅੰਦਰ ਕਰ ਲਓ।
ਜੁਆਇਨ ਤਾਂ ਕਰਾ। ਹਾਂਜੀ ਸਰ, ਵਧੀਆ ਜੀ, ਵਧੀਆ ਸਰ, ਠੀਕ ਹੈ।
ਘਰ ਪਹੁੰਚ ਗਏ ਜੀ ਯਾਦਵਿੰਦਰ ਨਿਰਮਾਣ ਦੇ, ਤੇ ਸੁਬਾਹ ਹੀ ਤੁਹਾਨੂੰ ਦੱਸਤਾ। ਪੂਰੀ
ਠੀਕ ਆ ਜੀ। ਪੂਰੀ ਰੱਖ ਲਓ ਪ੍ਰੋਗਰਾਮ ਬਾਹਰ, ਅੰਦਰ ਨਾ। ਹਾਂ, ਉਰੇ ਮੌਸਮ ਉਰੇ ਠੀਕ ਹੈ, ਉਹ ਉਰੇ ਵਧੀਆ, ਉਰੇ ਖੜ ਜਾਓ। ਯਾਦਵਿੰਦਰ ਯਾਦਵਿੰਦਰ ਜੀ, ਉਰੇ ਖੜ ਜਾਓ, ਉਰੇ ਜੁਆਇਨ। ਪਤਾ ਕੀ ਹੈ ਜੀ, ਨਾਲੇ ਲਾਈਟ ਵਧੀਆ ਨਾ ਬਾਹਰ, ਲਾਈਟਿੰਗ ਵਧੀਆ, ਅੰਦਰ ਨਹੀਂ ਰੱਖ।
ਚਲੋ ਜੀ, ਇੱਧਰ ਹੋ ਜਾ। ਜੁਨੇਜਾ ਸਾਹਿਬ, ਸਾਹਮਣੇ ਆ ਜਾਓ।
ਆਓ ਮੁਕੇਸ਼।
ਇੱਕ ਮਿੰਟ, ਸੈਂਟਰ ਲੈ ਆਪ ਦਿਓ ਜੀ ਸੈਂਟਰ। ਇੱਕ ਮਿੰਟ ਜੀ, ਸੈਂਟਰ ਲੈ।
ਯਾਦਵਿੰਦਰ ਸ਼ਾਮਲ ਹੋ ਗਏ ਜੀ ਆਮ ਆਦਮੀ ਪਾਰਟੀ ਚ।
ਥੋੜਾ ਪਿੱਛੇ ਨੂੰ।
ਅੱਛਾ, ਸਾਡੀ ਦਿੱਤੀ ਦੇ ਕਿਉਂ ਆਈ ਜਾਂਦਾ ਯਾਰ?
ਆ ਪਾਰਟੀ ਦਾ ਹਾਰ ਪਾ ਦਿਓ ਜੀ, ਪਾਰਟੀ ਦਾ ਹਾਰ।
ਪਾਉਂਦੇ ਨੇ ਹਾਰ, ਆਂਦੇ ਨੇ ਹੁਣ ਪਾਉਂਦੇ ਨੇ।
ਅਸੀਂ ਨਾਲ ਹੀ ਰੱਖਦੇ ਹਾਂ, ਜਿੱਥੇ ਚੰਗਾ ਸਾਥੀ ਮਿਲ ਜਾਂਦਾ ਉੱਥੇ ਕੰਮ ਆ ਜਾਂਦਾ।
ਵਾਹ ਜੀ ਵਾਹ।
ਵਾਹ ਜੀ, welcome ਜੀ, welcome ਜੀ, welcome.
Airtel ਚੱਲਦਾ ਏਅਰਟੈਲ ਚੱਲਦਾ।
ਹੈਂ?
Welcome to the family ਜੀ।
ਆਜੋ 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 ਆਸ਼ੂ।
ਆਓ ਜੀ, ਆਓ। ਮੈਂ ਦੂਜੀ ਬਣਾ
ਤੁਸੀਂ ਦਾ ਸਟੈਂਡ ਲਾਇਆ।
ਹੋਰ ਹੋਰ।
ਹੋਰ ਤੁਸੀਂ ਦਾ ਆਪਣਾ।
ਉੱਚੀ ਬੋਲ ਕੇ ਕਰਵਾ ਦੂੰਗਾ ਇੱਕ ਮਿੰਟ। ਆਓ ਜੀ ਸੋਨੀ ਜੀ।
ਯਾਦਵਿੰਦਰ ਨਿਰਮਾਣ ਆਪਣੇ ਸਮਰਥਕਾਂ ਸਮੇਤ, ਤੁਸੀਂ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਸ਼ਾਮਲ ਕਰਾ ਰਹੇ ਨੇ ਯਾਦਵਿੰਦਰ ਨਿਰਮਾਣ। ਵਾਰਡ ਵਾਸੀਆਂ ਸਮੇਤ ਜਿਹੜੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਪਾਰਟੀ ਜੁਆਇਨ ਕਰ ਰਹੇ ਨੇ, ਸ਼ਾਮਲ ਕਰਾਉਂਦੇ ਨੇ।
ਗੋਲਡੀ ਇਹ ਇਹ ਇਹਨੂੰ ਇਹਨੂੰ ਆਪ ਵਿੱਚ ਬਹੁਤ ਫਰਕ ਹੈ ਜੀ। ਆਓ ਜੀ, ਬਹੁਤ ਬਹੁਤ ਮੁਬਾਰਕਾਂ।
ਲਾਈਵ ਤਸਵੀਰਾਂ ਤੁਸੀਂ ਸੁਣਾ
ਕੀ ਹਾਲ ਹੈ ਮੇਰੇ ਬੱਚੇ, ਠੀਕ ਹੋ?
ਚਲੋ ਚਲੋ, ਤੁਸੀਂ ਵੀ ਚਲੋ।
ਕਰੀਏ, ਚਲੋ ਜੀ।
ਚਲੋ ਜੀ, ਤੁਸੀਂ ਪਵਾ ਲਿਆ? ਇੱਧਰ ਆਓ, ਅੱਗੇ ਆਓ, ਇੱਧਰ ਆਓ।
ਆਸ਼ੂ ਜੀ, ਆਸ਼ੂ ਜੀ,
ਭਾਜੀ ਇੱਕ ਫੋਟੋ ਪਵਾਉਣਾ ਪਵਾਉਣੇ ਤੁਸੀਂ ਹਾਰ ਪ੍ਰਭੂ ਜੀ ਪਾਓ ਤੁਸੀਂ। ਰਜਿਸਟਰਡ ਆ। ਆਜੋ ਭਾਜੀ, ਇੱਧਰ ਆਜੋ ਹੁਣ। ਆ ਇੱਧਰ ਦੇਖੋ ਜੀ, ਸਿੱਧਾ ਸਿੱਧੇ ਹੋ ਜਾਓ ਸਿੱਧੇ। ਲੜੀ ਲੱਗ ਗਈ,
ਚੜੀ ਲੱਗ ਹੁਣ ਸੀਜ਼ਨ ਹੈ।
ਕੋਈ ਰਹਿ ਨਾ ਜਾਵੇ, ਦੇਖਿਓ ਕਿਤੇ। ਆਜੋ ਇੱਧਰ ਆਜੋ।
ਹਾਂ ਜੀ ਹਾਂ।
ਫੋਟੋ ਕਰ ਲਈ ਸਾਰਿਆਂ ਦੀ।
ਸਰ ਇੱਕ
ਸਾਰੇ ਆ ਜੀ ਨਾਲ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਹੀ।
ਬਿੱਟੂ ਵੀ ਗਿਆ ਭਾਈ, ਬਿੱਟੂ ਵੀ ਗਿਆ।
ਬਿੱਟੂ
ਬਿੱਟੂ ਪ੍ਰਾਪਰਟੀ ਵਾਲੇ ਵੀ ਜਿਹੜੇ ਨੇ ਅੱਜ ਸ਼ਾਮਲ ਹੋਏ ਨੇ।
ਬਿੱਟੂ ਵੀ ਗਿਆ ਜੀ, ਬਿੱਟੂ ਝੜੀ ਲੱਗ ਗਈ ਜੀ, ਝੜੀ ਆਮ ਆਦਮੀ ਪਾਰਟੀ ਝੜੀ ਲੱਗ ਗਈ, ਝੜੀ ਲੱਗ ਗਈ ਜੀ ਹੁਣ।
ਬਿੱਟੂ ਵੀ ਪ੍ਰਾਪਰਟੀ ਵਾਲਾ ਵੀ ਸ਼ਾਮਿਲ ਹੋ ਗਿਆ ਜੀ ਅੱਜ।
ਆਹ ਵੇਖੋ ਜੀ,
ਸਰ ਇੱਕ ਫੋਟੋ ਜੀ।
ਪਟਿਆਲ ਸਾਹਿਬ ਤੁਸੀਂ ਪਾ ਲਓ ਵਿੱਚ, ਗਲ 'ਚ ਪਾ ਲਓ, ਗਲ 'ਚ।
ਹਾਂ ਚੱਕ ਇਕੱਠੇ।
ਸਾਹਮਣੇ ਦੇਖੋ ਸਾਰੇ। ਮੈਂਬਰ ਚਲਾਉਣੀ ਆ।
ਹਾਂਜੀ ਹਾਂਜੀ,
ਚੱਲ ਕੋਈ ਨਾ, ਉਹਨਾਂ ਨੂੰ ਮਾੜਾ ਮੋਟਾ ਕੰਮ ਲਾਇਆ ਇਹਨਾਂ ਨੂੰ ਆ ਰਹੇ।
ਚਲੋ ਵੀ
ਇੱਕ ਮਿੰਟ ਖਿੱਚ।
ਖੜ ਜਾ, ਖਿੱਚ ਲੈਂਦੇ ਫੋਟੋ।
ਠੀਕ ਹੈ ਜੀ।
ਚਲੋ, ਆਰਾਮ ਨਾਲ, ਆਰਾਮ ਨਾਲ।
ਹਾਂਜੀ, ਆਰਾਮ।
ਹਾਂਜੀ ਅਮਨ ਜੀ,
ਅਮਨ ਜੀ, ਅੱਜ ਸਤਾਰਾਂ ਨੰਬਰ ਵਾਰਡ ਦੇ ਵਿੱਚੋਂ ਸਾਬਕਾ ਨਗਰ ਕੌਂਸਲਰ ਤੇ ਉਹਨਾਂ ਦਾ ਪਰਿਵਾਰ ਸ਼ਾਮਲ ਕੀਤਾ।
ਤੁਹਾਡੇ ਨਾਲ ਹੋ ਜਾਓ।
ਪਹਿਲਾਂ ਮੋਂਟੀ ਮੈਦਾਨ ਜੀ ਵੀ ਸ਼ਾਮਲ ਕੀਤੇ, ਤੁਸੀਂ ਪਰਮਿੰਦਰ ਸਿੰਘ ਢੀਂਡਸਾ ਦੇ ਸਾਥੀ ਕਈ ਸ਼ਾਮਲ ਕੀਤੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਹਿਲਾਂ ਤਾਂ ਮੇਰੀ ਖੁਸ਼ਕਿਸਮਤੀ ਹੈ ਪਾਰਟੀ ਦੀ ਔਰ ਸੁਨਾਮ ਔਰ ਸਤਾਰਾਂ ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ, ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ, ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਜੁੜੀ ਹੈ ਜਦ ਮੇਰੇ ਸਾਥੀ, ਮੇਰੇ ਵੀਰ ਯਾਦਵਿੰਦਰ ਨਿਰਵਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ। ਦੇਖੋ, ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ, ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਮੇਰਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੀ ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ, ਸਤਿਕਾਰ, ਪਿਆਰ ਖੱਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ। ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ, ਸ਼ਹਿਰ ਨੂੰ, ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਲ ਜਿਹੜਾ ਉਹ ਮਿਲਦਾ। ਮੈਂ ਮੇਰੇ ਵੀਰ ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ welcome ਕਰਦਾ, ਸਾਰੇ ਪਰਿਵਾਰ ਦਾ welcome ਕਰਦਾ ਔਰ ਰਲ ਮਿਲ ਕੇ ਇੱਕ ਔਰ ਇੱਕ ਗਿਆਰਾਂ ਬਣ ਕੇ ਵਾਰਡ ਦੀ ਔਰ ਸ਼ਹਿਰ ਦੀ ਤਰੱਕੀ ਕਰਾਂਗੇ। ਇਸ ਦੇ ਨਾਲ ਸਾਡੀ ਵਚਨਬੱਧਤਾ ਜਿਹੜੀ ਉਹ ਹੋਰ ਮਜ਼ਬੂਤ ਹੁੰਦੀ ਹੈ।
ਅਮਨ ਜੀ, ਇਹ ਹਫਤੇ ਦੇ ਅੰਦਰ ਅੰਦਰ ਜਿਵੇਂ ਮੌਂਟੀ, ਫਿਰ ਕਾਲਾ ਜੀ, ਫਿਰ ਹੁਣ ਨਿਰਮਾਣ ਜੀ, ਤੁਹਾਨੂੰ ਲੱਗਦਾ ਹੈ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਸੁਨਾਮ ਦੀ ਸਥਾਨਕ ਸ- ਸਰਕਾਰ ਤੁਸੀਂ ਬਣਾਤੀ?
ਨਹੀਂ, ਦੇਖੋ, ਸਥਾਨਕ ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ।
ਹਾਂਜੀ।
ਮੇਰੀ ਕੋਸ਼ਿਸ਼ ਇਹ ਰਹੀ ਰਹੀ ਹੈ ਹਮੇਸ਼ਾ ਕਿ ਜਿਹੜੇ ਲੋਕ ਚਾਹੇ ਕਿਸੇ ਵੀ ਕੋਈ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਕੋਈ ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ, ਜੇ ਚੰਗੇ ਕਿਰਦਾਰ ਦੇ ਨੇ, ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦਾ ਦੁੱਖ ਦਰਦ ਸਮਝਦੇ ਨੇ, ਉਹਨਾਂ ਦੇ ਨਾਲ ਵਿਚਰਦੇ ਨੇ ਔਰ ਚਾਦਰ ਬਿਲਕੁਲ ਸਾਫ਼ ਹੈ, ਇਹਨਾਂ ਦੀ ਚਿੱਟੀ ਚਾਦਰ ਹੈ, ਉਹਨਾਂ ਉਹ ਹਮੇਸ਼ਾ ਐਸੈਟ ਹੁੰਦੇ ਨੇ ਕਿਸੇ ਵੀ ਪਾਰਟੀ ਔਰ ਕਿਸੇ ਵੀ ਵਿਅਕਤੀ ਦੇ ਲਈ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਇਹ ਅੱਜ ਦਾ ਥੋੜ੍ਹੋਂ ਇਹ ਇਹ ਮੇਰੇ ਵੀਰ ਨੂੰ ਤਾਂ ਮੈਨੂੰ ਪਤਾ ਮੈਂ ਕਦੋਂ ਦਾ ਬੇਨਤੀ ਕਰ ਰਿਹਾ ਸੀ, ਇਹਨਾਂ ਨੇ ਅੱਜ ਮੇਰੀ ਬੇਨਤੀ ਜਿਹੜੀ ਉਹ ਮੰਨੀ ਹੈ ਤੇ ਮਸਾਂ ਮੰਨੇ ਨੇ, ਪਰ ਤੇਰਾ ਹੀ ਦਰੁਸਤ ਹੈ।
ਰੇਲਵੇ ਅੰਡਰਬ੍ਰਿਜ ਦਾ ਵੀ ਬਹੁਤ ਵੱਡਾ ਹੱਥ ਹੈ ਜੀ ਇਹਨਾਂ ਦਾ।
ਬਹੁਤ ਜੀ ਬਹੁਤ। ਮੈਂ ਤਾਂ ਜਦੋਂ ਸ਼ੁਰੂ ਤੋਂ ਆਪਾਂ ਇਹ ਸ਼ੁਰੂ ਕੀਤਾ ਸੀਗਾ, ਜਿਹੜਾ ਇਹ ਰੇਲਵੇ ਅੰਡਰਬ੍ਰਿਜ ਵੀ ਹੈ, ਸਭ ਤੋਂ ਪਹਿਲਾਂ ਮੇਰੇ ਕੋਲੇ, ਕਿਉਂਕਿ ਯਾਦਵਿੰਦਰ ਜੀ ਦੇ ਦੇ ਕਜ਼ਨ, ਇਹਨਾਂ ਦੇ ਕਲੋਜ਼ ਰਿਲੇਟਿਵ, ਉਹ ਰੇਲਵੇ ਦੇ ਵਿੱਚ ਬੜੇ ਸੀਨੀਅਰ ਅਧਿਕਾਰੀ ਸੀਗੇ, ਤੇ ਉਦੋਂ ਸਭ ਤੋਂ ਪਹਿਲਾਂ ਜਿਹੜਾ ਉਸ ਪ੍ਰੋਜੈਕਟ ਨੂੰ ਇਨੀਸ਼ੀਏਟ ਹੈ ਜਿਹੜਾ ਉਹ ਯਾਦਵਿੰਦਰ ਜੀ ਨੇ ਕੀਤਾ ਸੀਗਾ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਣੇ ਸੁਨਾਮ ਦੀ ਖੈਰ ਇੱਕ ਖੂਬਸੂਰਤੀ ਇਹ ਹੈ ਕਿ ਇੱਥੇ ਚਲੋ ਇਲੈਕਸ਼ਨਾਂ ਦੇ ਵਿੱਚ ਤਾਂ ਜਿਹੜੇ ਉਹ ਦਸ ਦਿਨ ਪੰਦਰਾਂ ਦਿਨ ਹੁੰਦੇ ਨੇ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਆਪਦੀ ਪਾਰਟੀ ਨਾਲ, ਵਿਚਾਰਧਾਰਾ ਦੇ ਨਾਲ ਜੁੜਿਆ ਹੁੰਦਾ, ਪਰ ਉਵੇਂ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਹੁਤ ਅਟੁੱਟ ਹੈ, ਬਹੁਤ ਨਿੱਘੀ ਹੈ। ਸੋ ਉਸ ਕਰਕੇ ਔਰ ਸਾਰੇ ਹੀ ਸ਼ਹਿਰ ਦਾ ਭਲਾ ਜਿਹੜਾ, ਇਲਾਕੇ ਦਾ, ਹਲਕੇ ਦਾ ਭਲਾ ਜਿਹੜਾ ਉਹ ਸੋਚਦੇ ਨੇ, ਜਿਹੜੀ ਕਿ ਇੱਕ ਪੋਜ਼ਿਟਿਵ ਚੀਜ਼ ਹੈ। ਸੋ ਇਹ ਜਿਹੜਾ ਰੇਲਵੇ ਅੰਡਰ ਬ੍ਰਿਜ ਸੀਗਾ, ਇਹਦੇ ਵਿੱਚ ਜੋ ਮੇਨ ਕੰਟਰੀਬਿਊਸ਼ਨ ਉਹ ਮੇਰੇ ਵੀਰ ਯਾਦਵਿੰਦਰ ਜੀ ਦਾ ਸੀਗਾ, ਕਿਉਂਕਿ ਜੇ ਇਹਨਾਂ ਨੇ ਆਪਣੇ ਉਸ ਉਹਨਾਂ ਕਲੋਜ਼ ਰਿਲੇਟਿਵ ਨੂੰ ਉਹਨਾਂ ਦਾ ਹੈ, ਹਾਂ ਸਰ ਰਾਜ ਸਿੱਧੂ, ਮੇਰੇ ਕੋਲ ਮੈਨੂੰ ਸਪੈਸ਼ਲੀ ਯਾਦ ਹੈ ਜੀ, ਮੇਰੇ ਕੋਲ ਮੋਹਾਲੀ ਪਹਿਲਾਂ ਇੱਥੇ ਗੱਲ ਹੋਈ ਤੇ ਫਿਰ ਮੋਹਾਲੀ ਪੂਡਾ ਭਵਨ ਦੇ ਵਿੱਚ ਮੇਰੇ ਕੋਲ ਉਦੋਂ ਗਮਾਡਾ ਪੂਡਾ ਮਹਿਕਮਾ ਸੀਗਾ, ਮੇਰੇ ਕੋਲ ਉੱਥੇ ਲੈ ਕੇ ਸਾਡੀ ਮੀਟਿੰਗ ਹੋਈ ਤੇ ਫਿਰ ਮੈਂ ਕਿਹਾ ਮੈਂ ਕਿਹਾ ਭਾਜੀ ਇਹ ਸਾਡਾ ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਪਿਆ, ਇਹਨੂੰ ਤੁਸੀਂ ਕਰੋ, ਤੇ ਉਹਨਾਂ ਨੇ ਵੀ ਔਰ ਬਾਕੀ ਸਾਰੇ ਸਾਥੀਆਂ ਨੇ।
ਨਟਰਾਜ ਸਿੰਘ ਸਿੱਧੂ, ਨਟਰਾਜ ਸਿੰਘ ਸਿੱਧੂ
ਇਹ ਤਿੰਨੋਂ ਐਮਸੀ ਜੀ ਪਾਰਟੀ ਛੱਡ ਕੇ ਆਏ ਨੇ।
ਅਮਨ ਜੀ, ਚੋ ਅਮਨ ਜੀ, ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਦੇ ਵਿੱਚ ਹੋ ਰਹੀਆਂ ਨੇ? ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰਹੂਗਾ ਜੀ?
ਦੇਖੋ, ਮੈਂ ਸਮਝਦਾ ਕਿ ਬੜਾ ਵਧੀਆ ਮਾਹੌਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਹੁਣ ਵੀ ਜੇ ਤੁਸੀਂ ਦੇਖੀਏ ਤਾਂ ਬਹੁਤ ਸਾਰਾ ਸਾਰੀਆਂ ਥਾਵਾਂ ਦੇ ਉੱਪਰ ਤਾਂ ਕਾਂਗਰਸ ਨੂੰ, ਅਕਾਲੀ ਦਲ ਨੂੰ, ਭਾਜਪਾ ਨੂੰ ਕੈਂਡੀਡੇਟ ਵੀ ਨਹੀਂ ਮਿਲੇ ਹੈਗੇ, ਜਿੱਥੋਂ ਇੱਕ ਤਰਫਾ ਲੋਕਾਂ ਦਾ ਮੂਡ ਜਿਹੜਾ ਉਹ ਬਣਿਆ ਹੋਇਆ। ਸੋ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਸਰ, ਵਿਰੋਧੀ ਧਿਰ ਆਰੋਪ ਲਗਾ ਰਿਹਾ ਵੀ ਧੱਕਾਸ਼ਾਹੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ ਚਲੋ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਉਹਨਾਂ ਨੇ ਤਾਂ ਕਹਿਣਾ ਹੀ ਹੈ। ਤੇ ਜਿਨ੍ਹਾਂ ਨੂੰ ਨਾ ਅੰਗੂਰ ਖੱਟੇ ਦੀ ਤੁਸੀਂ ਕਹਾਵਤ ਸੁਣੀ ਹੋਊਗੀ, ਜਿਨ੍ਹਾਂ ਨੂੰ ਕੈਂਡੀਡੇਟ ਨਾ ਮਿਲਦੇ ਹੋਣ ਉਹਨਾਂ ਨੇ ਇਹ ਇਲਜ਼ਾਮ ਤਾਂ ਲਾਉਣੇ ਹੀ ਨੇ। ਤੁਸੀਂ ਮੈਨੂੰ ਸੁਨਾਮ ਚਾਰ ਦਿਨ ਪੰਜ ਦਿਨ ਨੋਮੀਨੇਸ਼ਨ ਹੋਈ ਹੈ, ਤੁਹਾਡੇ ਕੋਲੇ ਇੱਕ ਵੀ ਖਬਰ ਆਈ ਨਹੀਂ ਆਈ ਜੀ, ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਤੇ ਨਹੀਂ ਆਈ ਹੈਗੀ।
ਨਹੀਂ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਗਰੂਰ ਜਿਹੜਾ ਕਿ ਗੜ੍ਹ ਹੈ, ਸੀਐਮ ਸਾਹਿਬ ਵੀ ਇੱਥੇ ਨੇ, ਚੀਮਾ ਸਾਹਿਬ ਵੀ ਇੱਥੇ ਨੇ, ਮੈਂ ਵੀ ਇੱਥੇ ਆ, ਬਰਿੰਦਰ ਗੋਇਲ ਜੀ ਵੀ ਇੱਥੇ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਦੋਂ ਉੱਥੇ ਕਿਸੇ ਵਿਰੋਧੀ ਦੀ ਕੰਪਲੇਂਟ ਤੁਹਾਡੇ ਕੋਲ ਨਹੀਂ ਆਈ ਹੈਗੀ ਤੇ ਫਿਰ ਕਿੱਥੇ ਹੋਇਆ ਧੱਕਾ?
ਅਮਨ ਜੀ, ਇਹ ਤਿੰਨੋਂ ਐਮਸੀ ਜਿਹੜੇ ਦੂਜੀ ਪਾਰਟੀ ਛੱਡ ਕੇ ਆਏ ਨੇ, ਇਹਨਾਂ ਦੀ ਕਿਹੜੀ ਕਿਹੜੀ ਸ਼ਰਤ ਹੈ ਜੀ? ਐਂ ਦੱਸੋ ਪਹਿਲਾਂ ਤਾਂ ਆਹ ਪਾਰਟੀ।
ਕੋਈ ਸ਼ਰਤ ਨਹੀਂ ਹੈਗੀ ਜੀ, ਦਿਲ ਦੀਆਂ ਦਿਲਾਂ ਨਾਲ ਤਾਰਾਂ ਜੁੜੀਆਂ ਨੇ, ਕੋਈ ਸ਼ਰਤ ਨਹੀਂ ਹੈਗੀ, ਨਾ ਇਹਨਾਂ ਵੱਲੋਂ ਕੋਈ ਸ਼ਰਤ ਰੱਖੀ ਗਈ ਹੈ, ਨਾ ਕੋਈ ਸੀ ਨਾ ਹੈ, ਤੇ ਅਨਕੰਡੀਸ਼ਨਲ ਪ੍ਰੇਮ ਪਿਆਰ ਨੂੰ ਦੇਖਦੇ ਹੋਏ ਇਹ ਇਹ ਮੇਰੇ ਸਾਥੀ ਯਾਦਵਿੰਦਰ ਜੀ
ਹਾਂਜੀ,
ਯਾਦਵਿੰਦਰ
ਠੀਕ ਹੈ ਯਾਦਵਿੰਦਰ
ਅੱਜ
ਯਾਦਵਿੰਦਰ
ਹਾਂਜੀ, ਕੀ ਕਹਿਣਾ?
ਯਾਦਵਿੰਦਰ ਜੀ, ਤੁਸੀਂ ਢੀਂਡਸਾ ਸਾਹਿਬ ਦੇ ਕਰੀਬੀ ਸੀ, ਕਾਫੀ ਚਿਰ ਉਹਨਾਂ ਨਾਲ ਰਹੇ ਹੋ, ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੋ, ਕੀ ਕਾਰਨ ਬਣੇ?
ਕੀ ਕਹਿਣਾ ਹੈ?
ਮੈਂ ਪਿਛਲੇ ਤਕਰੀਬਨ ਤੀਹ ਸਾਲ ਤੋਂ ਢੀਂਡਸਾ ਪਰਿਵਾਰ ਨਾਲ ਜੁੜਿਆ ਹੋਇਆ ਸੀਗਾ। ਉਹਨਾਂ ਨੂੰ ਆਪਦਾ ਬੌਸ ਮੰਨਿਆ ਹੋਇਆ ਸੀ। ਉਹਨਾਂ ਦੀ ਤੀਹ ਸਾਲ ਭਰੋਸੇਯੋਗਤਾ ਕਾਇਮ ਰੱਖੀ ਆ। ਅੱਜ ਅਸੀਂ ਵੱਡੇ ਭਾਈ ਜੀ ਦਾ ਪੱਲਾ ਫੜ ਰਹੇ ਹਾਂ। ਹੁਣ ਆਉਣ ਵਾਲੇ ਭਵਿੱਖ ਵਿੱਚ ਅਸੀਂ ਇਹਨਾਂ ਨੂੰ ਵੀ ਆਪਦਾ ਭਰੋਸਾ ਕਾਇਮ ਰੱਖਾਂਗੇ ਵੀ ਇਹਨਾਂ ਦਾ ਹੱਥ ਸਾਡੇ ਸਿਰ ਤੇ ਰਹੂਗਾ ਤੇ ਜਿਹੜੀ ਹੁਣ ਰਹਿੰਦੀ ਕਿ ਉਹਦੀ ਜ਼ਿੰਦਗੀ ਹੈਗੀ ਉਹ ਇਹਨਾਂ ਨਾਲ ਕੱਟਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ
ਠੀਕ ਹੈ ਜੀ,
ਇੱਕ ਫੋਟੋ ਲੈ ਲਈ।
ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈਗਾ ਅੱਜ ਸ਼ਾਮਲ ਹੋਏ ਨੇ ਯਾਦਵਿੰਦਰ ਨਿਰਮਾਣ।
ਚਲੋ ਜੀ।
ਔਰ ਨਵੀਆਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert website ਨਾਲ।
ਯਾਦ।